ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਜੇਕਰ ਤੁਸੀਂ ਵੀ ਪੰਤਾਲੀ ਡਿਗਰੀ ਟੈਂਪਰੇਚਰ ਤੋਂ ਪਰੇਸ਼ਾਨ ਹੋ ਤਾਂ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਵੈਰੀ ਬਿਊਟੀਫੁਲ ਪਲੇਸ, ਢਿੱਲੋਂ ਫਨ ਵਰਲਡ, ਜਿਹੜਾ ਕਿ ਪਟਿਆਲੇ 'ਚ ਹੈ।
ਬਦੋ ਬਦੀ ਬਦੋ ਬਦੀ, ਨਜ਼ਾਰੇ ਨਜ਼ਾਰੇ। ਗਾਣੇ ਡੀਜੇ ਤੇ ਕੋਈ ਮਰਜ਼ੀ ਲਵਾ ਲਓ ਆ ਕੇ, ਵਿਆਹ ਵਾਂਗੂ ਪ੍ਰੋਗਰਾਮ ਆ। ਕਹਿੰਦੇ ਸਿਰੇ ਹੀ ਹੋਇਆ ਪਿਆ, ਨੱਚੀ ਜਾਂਦੇ ਨੇ ਮੁੰਡੇ, ਰੌਣਕਾਂ ਲੱਗੀਆਂ ਪਈਆਂ ਨੇ।
ਆਜੋ ਆਜੋ, ਤੁਹਾਨੂੰ ਦਿਖਾਉਣੀ ਆ। ਆਹ ਦੇਖੋ ਕਿਵੇਂ ਰੌਣਕਾਂ ਲੱਗੀਆਂ ਹੋਈਆਂ ਨੇ। ਬਹੁਤ ਵਧੀਆ ਵਾਟਰ ਪਾਰਕ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਾਰੇ ਇੰਜੋਏ ਕਰ ਰਹੇ ਨੇ। ਓਹੋ, ਆਨੰਦ ਆਇਆ ਪਿਆ ਆਨੰਦ, ਬਹੁਤ ਵਧੀਆ, ਬਹੁਤ ਵਧੀਆ। ਲੈ ਦੇਖ ਕਿਵੇਂ ਝੂਲੇ ਖੇਡੀ ਜਾਂਦੇ ਨੇ। ਦੇਖੋ ਤੁਸੀਂ ਜਿਵੇਂ ਵੀਡੀਓ 'ਚ ਦੇਖ ਹੀ ਸਕਦੇ ਹੋ। ਗਰਮੀਆਂ ਦੀਆਂ ਛੁੱਟੀਆਂ ਹੋ ਚੁੱਕੀਆਂ ਤਾਂ ਉਡੀਕ ਕਿਸ ਗੱਲ ਦੀ? ਆਜੋ ਆਜੋ।
ਬਦੋ ਬਦੀ ਬਦੋ ਬਦੀ, ਮੌਕਾ ਮਿਲੇ ਕਦੀ ਕਦੀ। ਖਾਣਾ ਬਹੁਤ ਘੈਂਟ ਆ ਬਾਬੇ, ਉਹ ਖਾਣਾ ਬਹੁਤ ਘੈਂਟ ਆ। ਭੂਤਾਂ ਵਾਲੇ ਬੰਗਲੇ ਜਾ ਚੁੱਕੇ, ਕਹਿੰਦੇ ਭੂਤਾਂ ਡਰਾਉਂਦੀਆਂ ਨੇ।
ਇੱਥੇ ਤੁਹਾਨੂੰ ਬਹੁਤ ਸਾਰੀ ਗੇਮਾਂ ਵੀ ਖੇਡਣ ਨੂੰ ਮਿਲਣਗੀਆਂ ਤੇ ਬਹੁਤ ਸਾਰੀ ਐਕਟੀਵਿਟੀਜ਼ ਵੀ ਕਰਾਈ ਜਾਂਦੀ, ਜਿਵੇਂ ਕਿ ਤੁਸੀਂ ਵੀਡੀਓ ਦੇਖ ਹੀ ਸਕਦੇ ਹੋ।
ਲੈ ਵੀ ਬਾਬੇ, ਉਹੀ ਤਾਂ ਫੁੱਲ ਨਜ਼ਾਰੇ ਲੈ ਲਏ। ਕਹਿੰਦੇ ਤੁਸੀਂ ਵੀ ਕਹਿੰਦੇ ਆਉਣਾ ਚਾਹੁੰਦੇ ਹੋ, ਆਪਣੇ ਯਾਰ ਬੇਲੀਆਂ ਨੂੰ ਕਰ ਦੋ ਟੈਗ, ਆਪਣੇ ਪਰਿਵਾਰਾਂ ਤੱਕ ਪਹੁੰਚਾ ਦਿਓ ਵੀਡੀਓ ਨੂੰ, ਸਾਰਿਆਂ ਤੱਕ ਪਹੁੰਚਾ ਦਿਓ। ਕਹਿੰਦੇ ਆ ਜਾਓ, ਸ਼ੇਅਰ ਕਰਕੇ ਵੀਡੀਓ ਜਲਦੀ ਜਲਦੀ।